ਬਲੈਕ ਐਂਡ ਵਾਈਟ ਆ।
ਬਲੈਕ ਐਂਡ ਵਾਈਟ ਥੋੜਾ, ਸੁਰਮੇ ਵਾਈਟ ਆ।
ਹਾਂ, ਇਹ ਗ੍ਰੇ ਤੇ ਵਾਈਟ ਹੋ ਗਿਆ।
ਗ੍ਰੇ ਵਾਈਟ ਆ।
ਕੰਬੀਨੇਸ਼ਨ ਚੇਂਜ ਹੋਇਆ ਗ੍ਰੇ ਵਾਈਟ। ਸੋਹਣੇ ਲੱਗਦੇ।
ਵਾਹ ਜੀ ਵਾਹ, ਤੁਸੀਂ ਸੂਟ ਪਾਏ ਹੋਏ ਦੋਵਾਂ ਭੈਣ ਜੀਆਂ ਨੇ। ਇੱਕ ਭੈਣ ਜੀ ਤਾਂ ਫਿਰ ਬਾਹਰ ਚੱਲ ਜਾਣਾ, ਤੁਸੀਂ ਵੀ ਜਾਓ।
ਕਿਹੜਾ ਸਦਾ ਨਹੀਂ ਚੱਲੀ ਹੈ, ਦੋ ਮਹੀਨਿਆਂ ਦੀ ਭੈਣ ਜੀ ਚੱਲੀ ਹੈ।
ਹਾਂ, ਐ
ਦੋ ਮਹੀਨਿਆਂ ਨੂੰ ਫੇਰ ਇੱਥੇ ਵੱਜ ਕੇ
ਜੀ ਨਹੀਂ ਲੱਗਦਾ ਇਹਦਾ, ਪੰਦਰਾਂ ਦਿਨਾਂ ਬਾਅਦ ਇਹਨੇ ਮੂਨ ਨੇ ਵੀਡੀਓ ਕਾਲ ਤੇ ਰਿਹਾ ਕਰਨਾ।
ਮੈਂ ਤੇ ਚੱਲ ਭਾਵੇਂ ਲਾ ਹੀ ਲਓ ਜੀ, ਤੇ ਤੇਰਾ ਨਹੀਂ ਲੱਗਣਾ।
ਐ ਬਸ ਮੇਰਾ ਲੱਗੀ ਜਾਣਾ ਦਿਲ ਕਾਈ, ਠੀਕ ਹੈ ਨਾ?
ਇੱਕ ਤਾਂ ਦੂਜੇ ਦਿਨ ਤੂੰ ਨਾ
ਤੋਤਿਆਂ ਨੂੰ ਬਾਗ ਬਥੇਰੇ, ਤੋਤਿਆਂ ਨੂੰ ਬਾਗ ਬਥੇਰੇ।
ਬਹੁਤ ਫਰਕ ਪੈ ਗਿਆ ਤੇ ਬਹੁਤ ਲਿੱਸੇ ਜਿਹੇ ਹੋ ਗਏ। ਮੋਟੀ ਹੋ ਗਈ।
ਆ ਕਾਈ ਹਾਂ, ਕਾਈ ਠੀਕ ਹੈ ਨਾ? ਬਾਗ ਬਥੇਰੇ, ਤੋਤਿਆਂ ਨੂੰ ਬਾਗ ਬਥੇਰੇ।
ਬਹੁਤ ਫਰਕ ਪੈ ਗਿਆ ਤੇ ਬਹੁਤ ਲਿੱਸੇ ਜਿਹੇ ਹੋ ਗਏ। ਮੋਟੀ ਹੋ ਗਈ।
ਆ।